جت پراپت کانگریس پارٹی نچے پاتشاہ کی کرپا دے سو مجھے لگتا کہ یہ پوندر استھان سے آ کے شکرانہ کرنا ہونا سچے بہت اپار کرپا ہے اور سچے پورے پنجاب ਪੂਰੇ ਪੰਜਾਬ ਦੇਸ਼ ਦੁਨੀਆ ਚ ਵਸਦੇ ਪੰਜਾਬੀਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ ਸਾਨੂੰ ਸਾਡੇ ਤੇ ਵੀ ਔਰ ਪਾਰਟੀ ਤੇ ਵੀ ਆਪਣਾ ਪੂਰਨ ਅਸ਼ੀਰਵਾਦ ਰੱਖਿਓ ਤਾਂ ਜੋ ਅਸੀਂ ਉਹਨਾਂ ਦੇ ਸਮੇਂ ਚ ਦੇਸ਼ ਔਰ ਕੌਮ ਦੀ ਸੇਵਾ ਕਰ ਸਕੀਏ ਸੋ ਇਸ ਕਰਕੇ ਸਾਰੇ ਜਾਣੇ ਅਸੀਂ ਸ਼ੁਕਰਾਨੇ ਵਜੋਂ ਨਖਮਸਤਖ ਹੋਂਦ ਵਾਸਤੇ ਜਲੰਧ ਟੀਮ ਨੇ ਜਾਣ ਆ ਰਹੀ ਜਲੰਧ ਟੀਮ ਨੇ ਛੋਨਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੀ ਜਿਵਰੀ ਦੇਸ਼ ਦੇ ਪ੍ਰਧਾਨ ਮੰਤਰੀ ਔਰ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ 10 ਸਾਲ ਗੁਜ਼ਰੇ ਹੈ ਇਸ ਤਰ੍ਹਾਂ ਅਗਲੇ ਜਿਹੜੇ 5 ਸਾਲ ਨਾ ਗੁਜ਼ਰਨ ਧਰਮ ਦੇ ਨਾਂ ਤੇ ਰਾਜਨੀਤੀ ਨਾ ਹੋਵੇ ਲੋਕਾਂ ਨੂੰ ਨੀਚਾ ਵਿਖਾਉਣ ਦੀ ਰਾਜਨੀਤੀ ਨਾ ਹੋਵੇ ਏਜੰਸੀਆਂ ਦਾ ਇਸਤੇਮਾਲ ਨਾ ਕੀਤਾ ਜਾਵੇ ਸਭ ਨੂੰ ਇਕੁਅਲ ਪਲੇਟਫਾਰਮ ਦਿੱਤਾ ਜਾਵੇ ਔਰ ਆਸ ਕਰਦਾ ਹਾਂ ਕਿ ਸਾਡਾ ਦੇਸ਼ ਤਰੱਕੀ ਕਰੇ ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਬੀਜੇਪੀ ਆਪ ਦਾ ਯੋਗਦਾਨ ਪਾਵੇਗੀ ਤੇ ਚਾਹੁੰਦਾ ਔਰ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਬਹੁਤ ਜ਼ਿਆਦਾ ਸਟਰੋਂਗ ਹੈ ਕਰਨ ਕਰਨ ਦੇ ਵਿੱਚ ਐਸੀ ਗੱਲ ਨਹੀਂ ਹੈ ਇਹ ਸਮਾਂ ਆਦਾ ਜਾਂਦਾ ਰਿਹਾ ਮੇਰੀ ਯਾਦ ਹੈ ਕਿ ਆਮ ਆਦਮੀ ਪਾਰਟੀ ਚਾਰ ਸੀਟਾਂ ਜਿੱਤੀ ਸਨ ਪੰਜਾਬ ਇਸ ਤਰ੍ਹਾਂ ਦੇ ਫੈਸਲੇ ਕਰਦਾ ਰਹਿੰਦਾ ਜਦੋਂ ਪੂਰੇ ਦੇਸ਼ ਦੇ ਅੰਦਰ ਕੋਈ ਇੱਕ ਸੀਟ ਨਹੀਂ ਆਮ ਆਦਮੀ ਪਾਰਟੀ ਜਿੱਤੀ ਉਦੋਂ ਪੰਜਾਬ ਚ ਚਾਰ ਸੀਟਾਂ ਜਿੱਤੇ ਸਨ ਸੋ ਇਹ ਸਮਾਂ ਕਰਵਟ ਔਰ ਇਹ ਸਰਕਲ ਹੈ ਇਹ ਚੱਲਦਾ ਰਹਿੰਦਾ ਸੋ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਰਫਾਰਮੈਂਸ ਵੀ ਜਿਸ ਤਰ੍ਹਾਂ ਲੋਕਾਂ ਦੇ ਕੰਮ ਕਰਾਂਗੇ ਸੇਵਾ ਕਰਾਂਗੇ ਪਾਰਟੀ ਹੋਰ ਆਪਣਾ ਜਿਹੜੇ ਆਪਣੇ ਅਲਾਕੇ ਨੇ ਉਹਨਾਂ ਨੂੰ ਮਜ਼ਬੂਤ ਕਰਾਂਗੇ ਜਿੱਥੇ ਜਿੱਥੇ ਕਮੀਆਂ ਰਹਿ ਗਈਆਂ ਉਹਨਾਂ ਤੇ ਗੌਰ ਫਰਮਾਵਾਂਗੇ ਵਿਚਾਰ ਕੇ ਸਰਕਾਰਾਂ ਨੂੰ ਕਿਸੇ ਨਾ ਦੇ ਦਿਓ ਇਲੈਕਸ਼ਨ ਲੜਨ ਤੋਂ ਬਾਅਦ ਹੀ ਹੋ ਗਿਆ ਮੈਂ ਸਮਝਦਾ ਕਿ ਕੁਲਬੀਰ ਸਿੰਘ ਜੀਰਾ ਤੇ ਦੂਸਰੀ ਵਾਰ ਇਹ ਕੰਮ ਹੋਇਆ ਇਸ ਤਰ੍ਹਾਂ ਦਾ ਉਹ ਮੌਕੇ ਤੇ ਮੌਜੂਦ ਨਹੀਂ ਸਨ ਮੇਰੀ ਐਸਐਸਪੀ ਨਾਲ ਵਾਰ-ਵਾਰ ਗੱਲ ਹੋਈ ਪ੍ਰੈਸ਼ਰ ਪਾਇਆ ਗਿਆ ਔਰ ਉਹਨਾਂ ਤੇ 307 ਦਾ ਮਕਦਮਾ ਰਜਿਸਟਰ ਕਰ ਦਿੱਤਾ ਗਿਆ ਹਾਲਾਂਕਿ ਜਿਹੜੀ ਦੂਜੇ ਪਾਸੇ ਕਾਰਵਾਈ ਉਹਨਾਂ ਦੇ ਚਾਚਾ ਜੀ ਦੇ ਬੇਟੇ ਦੀ ਕਾਰ ਕਿਸੇ ਨੇ ਜਲਾਤੀ ਉਹ ਕੋਈ ਹਜੇ ਦੂਜੇ ਪਾਸੇ ਮੁਕਦਮਾ ਨਹੀਂ ਦਰਜ ਹੋਇਆ ਕੀਤਾ ਗਿਆ ਸੋ ਮੈਂ ਸਮਝਦਾ ਕਿ ਇਹੋ ਜੀਆਂ ਗੱਲਾਂ ਦੇ ਨਾਲ ਆਮ ਆਦਮੀ ਪਾਰਟੀ ਕਮਜ਼ੋਰ ਕਿਉਂ ਹੋਈ ਹੈ ਉਹਨਾਂ ਸਾਰ ਮਕਦਮੇ ਤੇ ਮਕਦਮਾ ਮਕਦਮੇ ਤੇ ਮਕਦਮਾ ਮਕਦਮੇ ਤੇ ਮਕਦਮਾ ਦੂਜੇ ਨੂੰ ਨੀਚਾ ਵਿਖਾਉਣਾ ਇਸ ਕੰਮ ਵਿੱਚ ਉਲਝ ਕੇ ਰਹਿ ਗਿਆ ਹਾਲਾਂਕਿ ਪੋਜ਼ਿਟਿਵ ਪੋਲਿਟਿਕਸ ਕਰਨੀ ਚਾਹੀਦੀ ਹੈ ਸੋ ਕਵੀਰ ਜੀ ਦੇ ਤੇ ਜਿਹੜਾ ਮਕਦਮਾ ਹੋਇਆ ਸੀ ਸਾਰੇ ਉਹਨਾਂ ਦੇ ਨਾਲ ਘਰ ਵੀ ਜਾ ਰਹੇ ਔਰ ਕਵੀਰ ਜੀਰਾ ਇਸ ਸਾਰੇ ਮਾਮਲੇ 'ਚ ਉਹ ਸੁਰਖ ਨੂੰ ਕੇ ਬਾਹਰ ਨਿਕਲ ਗਿਆ ਹ ਜਲੰਧਰ ਜੀਵਣੀ ਚੋਂ ਲੈ ਕੇ ਕਿਤਨਾ ਪ੍ਰਬੰਧ ਹੋ ਰਿਹਾ ਪੂਰੀ ਤਿਆਰੀ ਹੈ ਜੀ ਇੱਕ ਅੱਧੇ ਦਿਨ ਚਿਰ ਦੇ ਵਿੱਚ ਅਸੀਂ ਕੈਂਡੀਡੇਟ ਐਲਾਨ ਦਿੱਤਾ ਜਾਏਗਾ ਔਰ ਮੈਨੂੰ ਸੱਚੇ ਪਾਤਸ਼ਾਹ ਕਿਰਪਾ ਕਰਨ ਅਸੀਂ ਵੱਡੀ ਮਾਰਜਿਨ ਦੇ ਨਾਲ ਜਿਲੰਦਰ ਦੀ ਜਿਹੜੀ ਛਿਮਣੀ ਚੋਂ ਆਉਣਾ ਉਸੇ ਤੱਕ